ਲੈ ਬਈ ਅੱਜ ਆਪਣੇ ਪਿੰਡ ਲੱਗਣੀ ਸੀ ਸਵੇਰੇ ਸਵੇਰੇ ਛਬੀਲ, ਤੇ ਛਬੀਲ ਲੱਗਣ ਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੀ ਹੈ, ਆਪਣੇ ਇਲਾਕੇ ਵਿੱਚ ਸ਼੍ਰੀਮਾਨ 108 ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਦੀ ਸਾਲਾਨਾ ਬਰਸੀ ਹੈ ਤੇ ਬਰਸੀ ਮੌਕੇ ਹਰ ਸਾਲ ਆਪਣੇ ਪਿੰਡ ਲਗਾਇਆ ਜਾਂਦਾ ਹੈ ਵੱਖ-ਵੱਖ ਤਰ੍ਹਾਂ ਦਾ ਲੰਗਰ, ਤੇ ਇਸ ਸਾਲ ਨਿੰਬੂ ਪਾਣੀ ਦਾ ਲੰਗਰ ਲਗਾਇਆ ਜਾ ਰਿਹਾ, ਯਾਨੀ ਕਿ ਛਬੀਲ ਲਗਾਈ ਜਾ ਰਹੀ ਹੈ। ਤਾਂ ਛਬੀਲ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਆਰੰਭ ਦਿੱਤੀਆਂ ਗਈਆਂ ਨੇ। ਸਵੇਰੇ ਸਵੇਰੇ ਹੀ ਪਿੰਡ ਦੇ ਜਿੰਨੇ ਵੀ ਨੌਜਵਾਨ, ਯਾਨੀ ਕਿ ਸੇਵਾਦਾਰ, ਸਾਰੇ ਆਪਣੀ ਆਪਣੀ ਜਗ੍ਹਾ ਤੇ ਪਹੁੰਚ ਗਏ ਸੀਗੇ। ਤੇ ਸਭ ਤੋਂ ਪਹਿਲਾਂ ਟੈਂਟ ਲਗਾਉਣਾ ਸੀ। ਤੁਸੀਂ ਦੇਖ ਸਕਦੇ ਟੈਂਟ ਲਗਾਉਣ ਦੇ ਲਈ ਜਿਹੜੀ ਮੁੰਡਿਆਂ ਦੇ ਵੱਲੋਂ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਗਈ ਸੀ। ਤੁਸੀਂ ਦੇਖ ਰਹੇ ਹੋ ਕਿਵੇਂ ਹਥੌੜਾ ਚੱਲ ਰਿਹਾ ਤੇ ਸੇਵਾਦਾਰਾਂ ਦੇ ਵੱਲੋਂ ਜਿਹੜਾ ਟੈਂਟ ਉਹ ਫਿੱਟ ਕੀਤਾ ਜਾ ਰਿਹਾ। ਟੈਂਟ ਫਿੱਟ ਕਰਨ ਦੇ ਨਾਲ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਆਹ ਚੱਕੋ ਫਿਰ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੇ ਹਥੌੜਾ ਫੁੱਲ ਚਲਾ ਰਹੇ ਨੇ ਤੇ ਨਾਲ ਆ ਮੁੰਡਾ ਵੀ ਬਹੁਤ ਸੇਵਾ ਕਰ ਰਿਹਾ। ਤੁਸੀਂ ਦੇਖ ਸਕਦੇ ਟੈਂਟ ਦੀ ਜਿਹੜੀ ਚਾਨਣੀ ਉਹ ਬੰਨ੍ਹ ਰਿਹਾ, ਨਾਲ ਹੀ ਗਲਾਸ ਧੋਣ ਦੀ ਸੇਵਾ ਹੋ ਰਹੀ ਆ। ਜਿਹੜੇ ਸੇਵਾਦਾਰ ਨੇ ਬਹੁਤ ਸੇਵਾ ਕਰ ਰਹੇ ਨੇ ਗਲਾਸ ਧੋਣ ਦੀ। ਤੇ ਇੱਕ ਵੀਰ ਨਾਲ ਕਿਹਾ, ਆਹ ਲਓ ਜੀ ਪਾਣੀ ਆ ਗਿਆ, ਪਾਣੀ ਦੀ ਟੈਂਕੀ ਆ ਗਈ ਤੇ ਜਿਹਦੇ ਨਾਲ ਸਾਰਾ ਦਿਨ ਚੱਲਣਾ ਪਾਣੀ। ਤੇ ਪਾਣੀ ਚੱਲਣ ਤੋਂ ਬਾਅਦ ਆਹ ਚੱਕੋ ਫਿਰ ਇੱਕ ਵਾਰੀ ਜਿਹੜਾ ਕੰਮ ਸਾਰਾ ਸ਼ੁਰੂ ਹੋ ਚੁੱਕਿਆ, ਗਲਾਸ ਗਲੂਸ ਫਿੱਟ ਕਰ ਦਿੱਤੇ, ਸੇਵਾਦਾਰ ਹੋਰ ਵੀ ਆ ਗਏ ਨੇ ਤੇ ਸਾਰਿਆਂ ਦੇ ਵੱਲੋਂ ਜਿਹੜੀ ਸੇਵਾ ਆਰੰਭ ਦਿੱਤੀ ਗਈ ਹੈ ਨਾ। ਤੇ ਆਹ ਲਓ, ਆਹ ਸੇਵਾਦਾਰ ਨੇ ਜਿਹੜੇ ਵੇਖੋ ਕਿੰਨੇ ਪਹੁੰਚ ਗਏ ਨੇ ਪਿੰਡ ਚੱਕ ਰੋਹੀ ਵਾਲਾ ਦੇ, ਤੇ ਸਾਰਿਆਂ ਦੇ ਵੱਲੋਂ ਜਿਹੜੀ ਖੂਬ ਸੇਵਾ ਕੀਤੀ ਜਾ ਰਹੀ ਹੈ ਨਾ। ਤੇ ਆਹ ਜਿੰਨੇ ਸੇਵਾਦਾਰ ਸੀ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸੇਵਾਦਾਰ ਸੀਗੇ, ਕਈਆਂ ਦੀਆਂ ਫੋਟੋਆਂ ਨਹੀਂ ਆਈਆਂ ਗੀਆਂ ਤੇ ਸੋ ਉਹਨਾਂ ਤੋਂ ਮਾਫੀ ਮੰਗਦੇ ਆ। ਤੇ ਆਹ ਚੱਕੋ ਫਿਰ ਨਿੰਬੂ ਨਿਚੋੜੇ ਜਾ ਰਹੇ ਨੇ, ਨਿੰਬੂ ਨਿਚੋੜ ਨਿਚੋੜ ਕੇ ਅੱਜ ਖੱਟੇ ਕਰਤੇ ਹੱਥ ਇਹਨਾਂ ਨੇ ਆਪਣੇ। ਆਹ ਲਓ ਚੱਕੋ ਸੇਵਾਦਾਰ, ਸੇਵਾਦਾਰ ਨੇ ਜਿਹੜੇ ਉਹ ਛਬੀਲ ਲੱਗੀ ਹੋਈ ਆ ਤੇ ਸੰਗਤਾਂ ਨੂੰ ਜਿਹੜਾ ਉਹ ਲੰਗਰ ਛਕਾ ਰਹੇ ਨੇ ਛਬੀਲ ਤੇ। ਤੇ ਹੁਣ ਗੁਰਜਿੰਦਰ ਪਹੁੰਚ ਗਿਆ, ਗੁਰਜਿੰਦਰ ਨੇ ਕਰ ਦਿੱਤੀ ਆਪਣੀ ਜਿਹੜੀ ਸੇਵਾ ਸ਼ੁਰੂ। ਇਸ ਮੁੰਡੇ ਦੇ ਵੱਲੋਂ ਹਰ ਵਾਰ ਜਿੱਥੇ ਵੀ ਲੰਗਰ ਹੁੰਦਾ ਉਦੋਂ ਮਾਈਕ ਦੀ ਸੇਵਾ ਸੰਭਾਲੀ ਜਾਂਦੀ ਹੈ। ਤੇ ਆਹ ਛੋਟੇ ਛੋਟੇ ਬੱਚੇ ਵੀ ਪਹੁੰਚੇ ਹੋਏ ਸੀਗੇ, ਇਹਨਾਂ ਦੇ ਵੱਲੋਂ ਵੀ ਅੱਜ ਖੂਬ ਸੇਵਾ ਕੀਤੀ ਗਈ ਤੇ ਨਾਲ ਮਾਈਕ ਦੀ ਸੇਵਾ ਵੀ ਕੀਤੀ ਗਈ ਤੇ ਆਪਣੇ ਗਲਾਸ ਗਲੂਸ ਵੀ ਜਿਹੜੇ ਉਹ ਚੁੱਕੇ ਗਏ। ਤੇ ਆਹ ਲਓ ਫਿਰ ਨਿੰਬੂ ਜਿਹੜਾ ਕੱਟਣ ਦਾ ਕੰਮ ਜਾਰੀ ਹੈ ਤੇ ਨਿੰਬੂ ਨਿਚੋੜ ਰਹੇ ਨੇ ਸੇਵਾਦਾਰ। ਤੇ ਆਹ ਲਓ ਆ ਗਿਆ ਗਲਾਸ ਸਫਾਈ ਕਰਨ ਦਾ ਕੰਮ। ਦੇਖ ਸਕਦੇ ਹੋ ਕਿ ਸੇਵਾਦਾਰਾਂ ਦੇ ਵੱਲੋਂ ਖੂਬ ਸੇਵਾ ਕੀਤੀ ਜਾ ਰਹੀ ਹੈ ਗਲਾਸ ਸੇਵਾ ਸਾਫ਼ ਕਰਨ ਦੀ। ਤੇ ਆਹ ਲਓ ਚੱਕੋ ਫਿਰ ਆਹ ਖੰਡ ਘੋਲੀ ਜਾ ਰਹੀ ਹੈ, ਖੰਡ ਘੋਲਣ ਦੇ ਨਾਲ ਨਾਲ ਹੀ ਜਿਹੜਾ ਪਾਣੀ ਵੀ ਬਣ ਕੇ ਤਿਆਰ ਹੋ ਰਿਹਾ ਵਾ। ਤੇ ਆਹ ਸਾਡੇ ਸੇਵਾਦਾਰ ਹੋਰ ਪਾਸੇ ਸੇਵਾ ਕਰ ਰਹੇ ਸੀਗੇ ਗਲਾਸ ਧੋਣ ਦੀ। ਤੇ ਗਲਾਸ ਧੋਣ ਦੇ ਨਾਲ ਨਾਲ ਤੁਸੀਂ ਦੇਖੋ ਨਿੰਬੂ ਨਿਚੋੜਨ ਦੀ ਵਾਰੀ ਵਾਰੀ ਜਿਹੜੇ ਨਿੰਬੂ ਬਹੁਤ ਨਿਚੋੜੇ ਗਏ ਅੱਜ, ਮੈਂ ਨਾ ਦੋ ਤੋਂ ਤਿੰਨ ਗੱਟੇ ਜਿਹੜੇ ਨਿੰਬੂਆਂ ਦੇ ਲਾ ਦਿੱਤੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੀ ਬਹੁਤ ਪਹੁੰਚੀਆਂ ਹੋਈਆਂ ਸੀਗੀਆਂ ਨੇ ਹਰ ਪਾਸੇ ਅੱਜ, ਕਿਉਂਕਿ ਛਬੀਲ ਆ ਜਿਹੜੀ ਉਹ ਤਕਰੀਬਨ ਆਪਣੀ ਸ਼ਾਮ 5 ਤੋਂ 5:30 ਵਜੇ ਤੱਕ ਚੱਲੀ ਆ। ਤੇ ਜਿਨ੍ਹਾਂ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਗਈ, ਸਭ ਦਾ ਬਹੁਤ ਬਹੁਤ ਧੰਨਵਾਦ। ਅਗਲੇ ਸਾਲ ਫਿਰ ਮਿਲਦੇ ਹਾਂ।